ਕਿਹੜਾ ਤੁਹਾਡਾ ਪਿੰਡ ਕਿਹੜਾ ਵਾ?
ਪਿੰਡ ਕਲੇਰ ਆਪਣਾ, ਤਰਨਤਾਰਨ ਦੇ ਲਾਗੇ।
ਇੱਥੇ ਹਸਪਤਾਲ ਨੌਸ਼ਹਿਰੇ ਪਹੁੰਚੇ ਹੋ, ਕੀ ਸਾਰੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਸਰ, ਕੱਲ 7 ਵਜੇ ਦੇ ਰਾਤ ਦੇ ਆਏ ਸੀ, ਪਰਸੋਂ 7 ਵਜੇ ਦੇ। ਤੇ ਇਹਨਾਂ ਨੇ ਨਾ ਸਾਰੀ ਰਾਤ ਦਰਦਾਂ ਹੁੰਦੀਆਂ ਰਹੀਆਂ। ਮੈਂ ਮੈਡਮ ਨੂੰ ਆਵਾਜ਼ ਵੀ ਦਿੱਤੀ ਸੀ, ਮੈਂ ਦੇਖ ਲਓ ਇੱਕ ਵਾਰੀ। ਉਹ ਆਂਦੇ ਨਹੀਂ, ਅਸੀਂ ਨਹੀਂ ਦੇਖ ਸਕਦੇ, ਸਵੇਰੇ ਨਾ 6 ਵਜੇ ਦੇਖਾਂਗੇ। ਤੇ ਅਸੀਂ ਯਕੀਨ ਕਰ ਲਿਆ, ਮੈਂ ਕਿਹਾ ਚਲੋ 6 ਵਜੇ ਦੇਖ ਲਿਓ, ਦਰਦਾਂ ਹੋ ਰਹੀਆਂ, ਮੈਂ ਸ਼ਾਇਦ ਹੋ ਜੇ।
ਅੱਛਾ ਜੀ।
ਇਹਨਾਂ ਨੇ ਤੜਕੇ 6 ਵਜੇ ਅੰਦਰ ਖੜਿਆ ਏ ਤੇ 10:30 ਵਜੇ ਇਹਨਾਂ ਨੇ ਜਵਾਬ ਦੇ ਦਿੱਤਾ ਤੇ ਮਤਲਬ ਲੈ ਜਾਓ। ਤੇ ਜਦੋਂ ਬੱਚੇ ਦੀ ਡੈਥ ਹੋ ਗਈ ਹੈ ਤੇ ਬੱਚੇ ਹਾਂਜੀ, ਟਾਈਮ ਪੂਰਾ ਜੀ।
ਟਾਈਮ ਪੂਰਾ ਸੀ ਬੱਚੇ ਦਾ? ਪਹਿਲਾ ਬੱਚਾ ਹੈ?
ਹਾਂਜੀ, ਪਹਿਲਾ। ਜਦੋਂ ਬੱਚੇ ਦੀ ਡੈਥ ਹੋ ਗਈ ਆ, ਇਹਨਾਂ ਨੇ ਧੜਕਣ ਚੈੱਕ ਕੀਤੀ ਆ, ਉਦੋਂ ਇਹ ਆਂਦੇ ਫਟਾਫਟ ਬੱਚਾ ਲੈ ਜਾਓ।
ਨਹੀਂ, ਬੱਚਾ ਨਾਰਮਲ ਹੋਇਆ ਸੀ ਕਿ ਜਾਂ?
ਨਹੀਂ ਨਹੀਂ, ਇਹ ਆਂਦੇ ਸੀ ਨਾਰਮਲ ਹੋ ਜਾਊਗਾ, ਮਤਲਬ ਬੱਚਾ ਨਾਰਮਲ ਨਹੀਂ ਹੋਣਾ ਸੀ।
ਅੱਛਾ। ਹੂੰ।
ਹਾਂਜੀ।
ਤੇ ਤੁਹਾਨੂੰ ਕਿੱਥੇ ਰੈਫਰ ਕੀਤਾ ਇਹਨਾਂ ਨੇ?
ਹੁਣ ਸੰਧੂ ਵਾਲੇ ਅਸੀਂ ਆਪ ਹੀ ਹੋਏ ਆ, ਇਹਨਾਂ ਨੇ ਨਹੀਂ ਕੀਤਾ।
ਤੇ ਉੱਥੇ ਜਾ ਕੇ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਆਂਦਾ ਸੀ ਜਿਹੜੇ ਬੱਚਾ ਨਾਰਮਲ ਨਹੀਂ ਹੋਣਾ ਸੀ, ਇਹ ਆਪਰੇਸ਼ਨ ਨਾਲ ਹੀ ਹੋਣਾ ਸੀ।
ਤੁਹਾਨੂੰ ਕਿਤਨਾ ਪਤਾ ਲੱਗਾ ਬੱਚੇ ਦੀ ਡੈਥ ਹੋਈ ਹੈ?
ਬੱਚੇ ਦੀ ਡੈਥ ਹੋਣ ਵਾਲੇ ਬੱਚਾ ਮਰਿਆ ਹੀ ਕੱਢਿਆ ਸਰ ਅੰਦਰ।
ਇਹਨਾਂ ਦੱਸਿਆ ਨਹੀਂ ਤੁਹਾਨੂੰ ਵੀ ਬੱਚੇ ਦੀ ਡੈਥ ਹੋ ਚੁੱਕੀ?
ਨਹੀਂ ਸਰ, ਇਹਨਾਂ ਨੇ ਨਹੀਂ ਦੱਸਿਆ। ਜਦੋਂ ਅਸੀਂ ਉੱਥੇ ਪਹੁੰਚੇ, ਉਹਨੇ ਡਾਕਟਰ ਸਾਹਿਬ ਨੇ ਧੜਕਣ ਚੈੱਕ ਕੀਤੀ ਆ, ਬੱਚਾ ਮੁੱਕ ਚੁੱਕਾ ਸੀ। ਉਹ ਆਂਦੇ ਅਸੀਂ ਬੱਚਾ ਨਹੀਂ ਬਚਾ ਸਕਦੇ।
ਕੀ ਨਾਂ ਹੈ ਡਾਕਟਰ ਸਾਹਿਬ ਦਾ ਜਿਨ੍ਹਾਂ ਨਾਲ ਤੁਹਾਡੀ ਗੱਲ ਚੱਲ ਰਹੀ ਇੱਥੇ?
ਡਾਕਟਰ ਸਾਹਿਬ ਦਾ ਨਾਮ
ਇੱਥੇ
ਇੱਥੇ ਸਰਕਾਰੀ ਹਸਪਤਾਲ ਡਾਕਟਰ ਕਿਹੜਾ ਸੀ?
ਬਲਜੀਤ ਕੌਰ।
ਡਾਕਟਰ ਬਲਜੀਤ।
ਹਾਂਜੀ, ਤੇ ਨਾਲੇ ਡਾਕਟਰ ਬਲਜੀਤ ਕੌਰ ਨੇ 6 ਜਾਣੀਆਂ ਸੀ, ਉਹਨਾਂ ਨੇ ਮੇਰੀ ਜਨਾਨੀ ਨੂੰ ਇਦਾਂ ਕੀਤਾ ਜਿੱਦਾਂ ਆਪਾਂ ਕੁੱਤੇ ਨੂੰ ਨਹੀਂ ਹਲਕੇ ਕੁੱਤੇ ਨੂੰ ਪੈ ਜਾਂਦੇ, ਇਦਾਂ ਦਾ ਵਿਚਾਰ ਕੀਤਾ ਮੇਰੀ ਜਨਾਨੀ ਨਾਲ। ਸਾਰੀਆਂ ਜਾਣੀਆਂ ਉੱਤੇ ਚੜੀਆਂ, ਇੱਕ ਜਿਹੜੀ ਕੰਮ ਇੱਥੇ ਕੰਮ ਕਰਦੀ ਆਂਟੀ ਆ ਕੋਈ, ਉਹ ਬੱਚਾ ਖਿੱਚ ਰਹੀ ਆ ਤੇ ਨਰਸ ਇਦਾਂ ਸਾਈਡ ਤੇ ਖੜੀ ਆ।
ਹਾਂ, ਯਾਨੀ ਕਹਿ ਸਕਦੇ ਕਲਾਸ ਪੂਰੀ ਹੋ।
ਹਾਂ, ਉਹ ਸਾਈਡ ਤੇ ਖੜੀ ਆ ਨਰਸ ਤੇ ਬੱਚਾ ਉਹ ਖਿੱਚ ਰਹੀ ਆ।
ਕੀ ਉਹ ਤਾਂ ਲੱਗੀ ਇਹਦਾ ਵੀ ਲਾਪਰਵਾਹੀ ਦਾ ਕਰਕੇ ਬੱਚੇ ਦਾ?
ਲਾਪਰਵਾਹੀ ਦੇ ਕਰਕੇ ਆ ਸਰ। ਸਰ ਸਾਨੂੰ ਉਦੋਂ ਹੀ ਦੱਸ ਦਿੰਦੇ, ਜੇ ਨਹੀਂ ਉਹਨਾਂ ਦਾ ਮਤਲਬ ਆਪਰੇਸ਼ਨ ਹੋਣਾ ਸੀ ਤਾਂ ਸਾਨੂੰ ਉਦੋਂ ਹੀ ਜਵਾਬ ਦਿੰਦੇ, ਅਸੀਂ ਚੱਲ ਜਾਂਦੇ। ਪਰ ਆਹ ਵੇਖੋ ਨਾ ਬੱਚੇ ਦਾ ਹਾਲ ਕੀ ਕੀਤਾ ਇਹਨਾਂ ਨੇ।
ਪਹਿਲਾ ਬੱਚਾ ਸੀ ਤੁਹਾਡਾ?
ਹਾਂਜੀ, ਪਹਿਲਾ ਸਰ ਬੱਚਾ।
ਹੁਣ ਤੁਸੀਂ ਕੀ ਮੰਗ ਕਰਦੇ ਕਿ
ਮੰਗ ਇਹੀ ਆ, ਇਨਸਾਫ ਚਾਹੀਦਾ ਬਸ, ਖਰਚਾ ਜਿੰਨਾ ਲੱਗਾ ਭਰਨ, ਕਾਰਵਾਈ ਪੂਰੀ ਸਰ।
ਕਾਰਵਾਈ ਨਹੀਂ ਚਾਹੀਦੀ ਕਿ
ਆ ਬੱਚੇ ਦਾ ਹਾਲ ਵੇਖ ਲਓ, ਉਹਦੀ ਉੱਥੇ ਜਾ ਕੇ ਮਾਂ ਦਾ ਹਾਲ ਵੇਖ ਲਓ, ਕਾਰਵਾਈ ਪੂਰੀ ਚਾਹੀਦੀ ਹੈ।
ਆਓ, ਕੀ ਸਾਰਾ ਮਾਮਲਾ, ਕੀ ਮੰਗ ਕਰਦੇ ਪਏ?
ਮੇਰਾ ਨਾਮ ਜੀ ਨਿਰਮਲ ਸਿੰਘ ਦੁੱਗਰੀ, ਬਾਲਮੀਕ ਸੰਸਥਾ ਗੁਰੂ ਗਿਆਨਨਾਥ ਧਰਮ ਸਮਾਜ ਬਾਲਮੀਕ ਸੰਸਥਾ ਦਾ ਮੈਂ ਜ਼ਿਲ੍ਹਾ ਚੇਅਰਮੈਨ ਹਾਂ ਜੀ। ਮੈਂ ਮੰਗ ਇਹ ਕਰਦਾ ਵਾਂ ਕਿ ਸਭ ਤੋਂ ਪਹਿਲਾਂ ਤੇ ਇਹ ਹਸਪੀਟਲ ਜਿਹੜਾ ਵਾ ਐਡਾ ਨਲਾਇਕੀ ਇੱਥੇ ਵਰਤੀ ਜਾਂਦੀ ਆ।
ਹੂੰ।
ਜੇ ਕੋਈ ਮਰੀਜ਼ ਇੱਥੇ ਆਉਂਦਾ ਵਾ ਤੇ ਕਹਿ ਦਿੰਦੇ ਇਹ ਡਾਕਟਰ ਹੀ ਹੈਗੇ ਆ।
ਹੂੰ।
ਤਰਨਤਾਰਨ ਚੱਲ ਜਾਓ ਤੇ ਉਹ ਕਹਿੰਦੇ ਤੁਹਾਡੇ ਲਾਗੇ ਨੌਸ਼ਹਿਰਾ ਪੰਨਵਾ ਹਸਪੀਟਲ, ਤੁਸੀਂ ਉੱਥੇ ਕਿਉਂ ਨਹੀਂ ਗਏ, ਇੰਨੀ ਦੂਰ ਕਿਉਂ ਆਏ? ਇੱਥੇ ਆਈਦਾ ਤੇ ਇਹ ਕਹਿੰਦੇ ਤੇ ਸਾਡੇ ਕੋਲ ਤਾਂ ਟੀਬੀ ਵਾਲਾ ਡਾਕਟਰ ਹੀ ਨਹੀਂ ਹੈਗਾ, ਸਾਡੇ ਕੋਲ ਫਲਾਨਾ ਨਹੀਂ ਡਾਕਟਰ ਹੈਗਾ, ਢਿਮਕੜਾ ਨਹੀਂ ਹੈਗਾ। ਜ਼ਿਆਦਾ ਮੇਨ ਮਕਸਦ ਇਹ ਗੱਲ ਦਾ ਇਹ ਹੋਈ ਆ ਕਿ ਜਿਹੜੇ ਸੀਨੀਅਰ ਡਾਕਟਰ ਆ ਨਾ ਜੀ, ਉਹ ਗੰਦਗੀ 'ਚ ਹੱਥ ਮਾਰਨਾ ਨਹੀਂ ਚਾਹੁੰਦੇ।
ਸਭ ਤੋਂ ਪਹਿਲਾਂ ਇਹੀ ਚੀਜ਼ ਚਾਹੁੰਦੇ ਆ ਕਿ ਮਰੀਜ਼ ਆਉਂਦਾ ਵਾ, ਡਿਲੀਵਰੀ ਕੇਸ ਆਉਂਦਾ ਵਾ ਤੇ ਉਹਨੂੰ ਆਉਂਦੇ ਹੀ ਪਾੜ ਦਿਓ। ਚਲੋ ਜੇ ਇਹਨਾਂ ਨੂੰ ਇਹ ਪਤਾ ਲੱਗਦਾ ਸੀਗਾ ਕਿ ਉਹ ਬੱਚਾ ਜਿਹੜਾ ਉਹ ਨਾਰਮਲ ਨਹੀਂ ਹੋ ਸਕਦਾ ਤੇ ਆਪਰੇਸ਼ਨ ਕਰ ਦਿੰਦੇ, ਕੋਈ ਗੱਲ ਨਹੀਂ ਆ, ਬਹੁਤ ਕੁੜੀਆਂ ਦੇ ਆਪਰੇਸ਼ਨ ਹੋ ਰਹੇ ਆ। ਪਰ ਇਹਨਾਂ ਨੇ ਉਹਦੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਵਾ। ਉਹਨਾਂ ਦਾ ਪਹਿਲਾ ਬੱਚਾ ਸੀ ਜੀ, ਤੇ ਇਹਨਾਂ ਨੇ ਜਿਹੜੀਆਂ ਨਾਲ ਇਹਨਾਂ ਦਾ ਸਟਾਫ ਆ, ਹਰਪਲ ਆ ਜਿਹੜੇ, ਉਹਨਾਂ ਦੇ ਕੋਲੋਂ ਇਹ ਕੇਸ ਕਰਵਾਉਂਦੇ ਨੇ, ਆਪ ਲਾਗੇ ਖਲੋਤੀਆਂ ਰਹੀਆਂ ਇਹ, ਤੇ ਉਹਨਾਂ ਨੇ ਖਿੱਚ ਖਿੱਚ ਕੇ ਕਦੀ ਅੱਖ ਚ ਉਂਗਲ ਵੱਜ ਗਈ, ਨੱਕ ਤੇ ਵੱਜ ਗਈ। ਬੱਚਾ ਤੁਹਾਨੂੰ ਪਤਾ ਛੋਟਾ ਜਿਹਾ ਬੱਚਾ ਨਾਰਮਲ ਤੇ ਹੁੰਦਾ ਹੀ ਆ, ਤੇ ਇਹਨਾਂ ਨੇ ਉਹ ਬੱਚੇ ਦੀ ਮੌਤ ਕਰ ਦਿੱਤੀ ਗਈ ਆ। ਜਦੋਂ ਬੱਚੇ ਦੀ ਡੈਥ ਹੋ ਗਈ ਤਾਂ ਫਿਰ ਇਹਨਾਂ ਨੇ ਉਹਨਾਂ ਨੂੰ ਇੱਥੋਂ ਹੋਰ ਦੂਸਰੇ ਹਸਪੀਟਲ ਭੇਜਤਾ।
ਹੁਣ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹ ਮੰਗ ਕਰਦੇ ਆ ਕਿ ਬੱਚਾ ਇਹਨਾਂ ਦੇ ਭਾਰਾ ਤੇ ਵੇਖੋ ਜੀ, ਬਹੁਤ ਜ਼ਿਆਦਾ ਇਹਨਾਂ ਨਾਲ ਧੱਕਾ ਹੋਇਆ ਵਾ, ਇਹਨਾਂ ਦੇ ਭਾਰਾ ਤੇ ਭਾਰ ਟੁੱਟਾ ਪਿਆ ਇਸ ਟਾਈਮ।
ਕਾਰਵਾਈ
ਤੇ ਕਾਰਵਾਈ ਇਹਨਾਂ ਤੇ ਅਸੀਂ ਜੇ ਇਹਨਾਂ ਨੇ ਉਹਨਾਂ ਦਾ ਹੱਕ ਪੂਰਾ ਨਾ ਕੀਤਾ, ਮੈਂ ਨਿਰਮਲ ਸਿੰਘ ਜ਼ਿਲ੍ਹਾ ਚੇਅਰ ਹੋਣ ਦੇ ਨਾਤੇ ਇਹਨਾਂ ਤੇ ਕਾਰਵਾਈ ਕਰਾ ਕੇ ਛੱਡੂੰਗਾ।
ਜਸਵੀਰ ਸਿੰਘ, ਪਿੰਡ ਦੁੱਗਰੀ ਦਾ ਸਰਪੰਚ। ਇਹਨਾਂ ਨੇ ਨਲਾਇਕੀ ਇੰਨੀ ਵਰਤੀ ਆ ਨਰਸਾਂ ਨੇ, ਇਹ ਆਪ ਹੱਥ ਨਹੀਂ ਲਾਉਂਦੀਆਂ, ਇਹਦੇ ਘਰ ਵਾਲੇ ਹਿਸਾਬ ਦਾ ਇਹਨਾਂ ਨੇ ਕਤਲ ਕੀਤਾ ਜੀ। ਇਹਨਾਂ ਦੇ ਪਰਚਾ ਹੋਣਾ ਚਾਹੀਦਾ ਵਾ ਤੇ ਮੈਡਮ ਨੂੰ, ਜੇ ਡਾਕਟਰ ਬਲਜੀਤ ਕੌਰ ਆ, ਉਹਨੂੰ ਡਿਸਮਿਸ ਕਰਨਾ ਚਾਹੀਦਾ। ਸਾਡੀ ਤੇ ਇਹੀ ਮੰਗ ਹੈ ਜੀ।
ਇਹ ਡਾਕਟਰ ਆ ਕਿ ਨਰਸ ਆ?
ਇਹ ਉਹ ਨਰਸ ਆ, ਨਰਸ ਆ ਬਲਜੀਤ ਕੌਰ, ਉਹਨੂੰ ਡਿਸਮਿਸ ਕਰਨਾ ਚਾਹੀਦਾ ਤੇ ਅੱਗੇ ਤੋਂ ਗਾਂਹ ਇਹੋ ਜਿਹੀ ਨਲਾਇਕੀ ਨਾ ਵਰਤਣ।
ਆਪਣੀ ਬੋਲੋ, ਕੀ ਨਾਮ ਆਪਣਾ, ਕੀ ਕਹਿਣਾ ਚਾਹੁੰਦੇ ਆ?
ਸੁਖਮੰਦਰ ਸਿੰਘ ਮੇਰਾ ਨਾਮ ਆ। ਮੇਰੀ ਰਿਸ਼ਤੇਦਾਰ ਨੇ ਤੇ ਇਹ ਮੈਨੂੰ ਕੱਲ ਦੱਸਿਆ ਇਹਨਾਂ ਵੀ ਇੱਥੇ ਰਿਕਾਰਡ 'ਚ ਕੁਛ ਕਰਦੇ ਆ।
ਸਾਹਮਣੇ ਤੁਹਾਨੂੰ
ਜਦੋਂ ਆਉਂਦਾ ਨਾ ਮਰੀਜ਼, ਉਹਦਾ ਰਿਕਾਰਡ ਨਹੀਂ ਬਣਾਉਂਦੇ ਛੇਤੀ, ਜੇ ਇਹੋ ਜਿਹਾ ਆਉਂਦਾ ਵਾ। ਤੇ ਇਹਨਾਂ ਨੇ ਨਾ ਪ੍ਰਾਈਵੇਟ ਆਪਦੇ ਕਿਤੇ ਨਾ ਕਿਤੇ ਕੰਮ ਕਰਦੇ ਹੁੰਦੇ ਆ, ਤੇ ਇਹਨਾਂ ਨੂੰ ਸਮਝਦੇ ਆ ਗਰੀਬ ਆ ਨਾ ਜਿਹੜਾ, ਇਹ ਤੇ ਐਕਸਪੈਰੀਮੈਂਟ ਕਰ ਲਈਏ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਹੋ ਸਕਦਾ ਵਾ। ਹੈ ਨਰਸ ਸਟਾਫ ਆ ਤੇ ਕੰਮ ਵੱਡੇ ਡਾਕਟਰਾਂ ਵਾਲੇ ਕਰਨਾ ਚਾਹੁੰਦੇ ਆ ਇਹ। ਠੀਕ ਹੈ ਜੀ, ਜੇ ਇਹਨਾਂ ਨੂੰ ਪਤਾ ਲੱਗ ਜਾਂਦਾ ਉਹਦਾ ਖੁੱਲਣ ਵਾਲਾ ਸਿਸਟਮ ਹੀ ਨਹੀਂਗਾ, ਜਿੱਥੋਂ ਆਪਾਂ ਸਾਰੇ ਪੈਦਾ ਹੋਏ ਆ, ਉਹਦਾ ਬਿਲਕੁਲ ਬੀਬੀ ਦੇ ਟਾਈਟ ਆ ਸਰੀਰ, ਖੁੱਲ ਹੀ ਨਹੀਂ ਸਕਦਾ। ਉਹ ਤਾਂ ਕੋਈ ਵੀ ਜਿਹੜਾ ਪਿੰਡ 'ਚ ਕੋਈ ਦਾਈ ਕੰਮ ਕਰਦੀ, ਉਹ ਵੀ ਦੱਸ ਦੂ ਵੀ ਨਹੀਂ।
ਅਣਗਹਿਲੀ ਹੋਈ ਜਾਣਗੇ।
ਅਣਗਹਿਲੀ ਆ।
ਪਹਿਲਾਂ ਵੀ ਕੋਈ ਅਣਗਹਿਲੀ ਇੱਥੇ ਉਹ ਡਾਕਟਰ ਤੇ?
ਇਹ ਤਾਂ ਵੇਖੋ ਜੀ, ਮੈਂ ਤਾਂ ਪਹਿਲੀ ਵਾਰੀ ਆਇਆ, ਮੈਂ ਤਾਂ ਅੱਗੇ ਆਇਆ ਨਹੀਂ।
ਕੀ ਮੰਗ ਕਰਦੇ, ਕਿਹਨੂੰ ਦੇ?
ਵੇਖੋ ਜੀ, ਇੱਕ ਹਿਸਾਬ ਦਾ ਇਹ ਆਪਦੇ ਐਕਸਪੈਰੀਮੈਂਟਲੀ ਡੈੱਡ ਬੋਡੀਆਂ ਮੰਗਾਈ ਦੀਆਂ, ਇਹ ਮੰਗਾਉਂਦੇ ਆ। ਇਹ ਥੋੜਾ ਜਿਉਂਦੇ ਨਾਲ ਹੀ ਐਕਸਪੈਰੀਮੈਂਟ ਕਰੀ ਜਾਣਾ ਇਹਨਾਂ।
ਠੀਕ।
ਜੇ ਇਹ ਆਖਣ ਵੀ ਬੱਚਾ ਨਾਰਮਲ, ਉਹ ਬੀਬੀ ਦੇ ਨਾਰਮਲ ਬੱਚਾ ਗਾਂਹ ਵੀ ਨਹੀਂ ਹੋ ਸਕਦਾ ਨਾ, ਉਹਦਾ ਜ਼ਿੰਦਗੀ 'ਚ ਹੀ ਨਹੀਂ ਇਹ ਮਤਲਬ ਹੋ ਹੀ ਨਹੀਂ ਸਕਦਾ। ਹੁਣ ਇਹ ਕੀ ਕਹਿੰਦੇ ਆ ਵੀ ਤੁਹਾਨੂੰ ਸਰਕਾਰੀ ਭੇਜਿਆ ਸੀ। ਤੁਹਾਨੂੰ ਦੱਸੋ ਵੀ ਸਰਕਾਰੀਓਂ ਡਰੇ ਤਾਂ ਉਹ ਪ੍ਰਾਈਵੇਟ ਭੱਜ ਗਏ ਉਹ, ਤੇ ਜੇ ਸਰਕਾਰੀ ਜਾਣਾ ਸੀ ਤੇ ਫਿਰ ਤੁਹਾਡੇ ਕੋਲ ਬੈਠੇ ਹੀ।
ਇਹ ਪ੍ਰਾਈਵੇਟ ਹੀ, ਇਹ ਵੀ ਤਾਂ ਸਰਕਾਰੀ ਹੀ।
ਇਹ ਵੀ ਸਰਕਾਰੀ ਹੀ।
ਜਿਹੜਾ ਸਰਕਾਰੀ ਨੇ ਜੀ ਦੇਣਾ ਨਹੀਂ ਸੀਗਾ ਕੁਛ, ਸਰਕਾਰੀਆਂ ਨੇ ਲੁਕਾਉਣਾ ਸੀ ਇਹਨਾਂ ਦੀ।
ਇਹ ਬਸ ਇਹਨਾਂ ਦੇ ਉੱਤੇ ਵੇਖਿਓ ਹੁਣ ਪਰਦੇ ਪੈਂਦੇ, ਵੇਖਿਓ ਕਿਸੇ ਆਪਣੀ ਮੱਤ ਨਹੀਂ ਕਰਨੀ। ਗਰੀਬ ਗਰੀਬ ਆ, ਜਿਹਦੇ ਕੋਲ ਪੈਸਾ ਨਾ ਉਹ ਜਿੰਨੀ ਮਰਜ਼ੀ ਨਲਾਇਕਬਾਜ਼ੀ ਕਰਦਾ ਫਿਰੇ, ਉਹ ਆਜ਼ਾਦ ਜੇ। ਜੋਰਾਵਰਾਂ ਨਾਲ ਇਨਸਾਫ ਹੁੰਦੇ ਆ, ਪਰ ਗਰੀਬ ਦੀ ਸਾਰ ਨਹੀਂ ਜੇ ਕੋਈ ਲੈਂਦਾ। ਵੇਖ ਲਿਓ, ਜਾਓ ਇਹਨਾਂ ਝੂਠਿਆਂ ਕਰਕੇ ਉੱਥੋਂ ਇਹਨਾਂ ਨੂੰ ਕੱਢਣਾ ਜੇ, ਨਾ ਕੱਢਿਆ ਤੇ ਆਖੀ ਦਾਬੇ ਵੀ ਮਾਰਦੇ ਆ ਵਿੱਚੋਂ ਵਿੱਚੋਂ ਬੰਦਿਆਂ ਤੋਂ ਇਹ ਕਰਾਉਂਦੇ ਆ। ਅਸੀਂ ਕੋਹੇ ਜਾਣਦੇ ਨਹੀਂਗੇ ਇੱਥੇ ਇੰਨਾ ਹੀ ਜੇ ਉਹ।
ਕੀ ਮੰਗ ਕੀ ਕਰਦੇ ਹੁਣ ਬਸ?
ਕੀ ਮੰਗ ਕਰਦੇ ਭਾਈ?
ਅਸੀਂ ਮੰਗ ਕਰਦੇ ਆ ਇਹ ਇੱਕ ਤਾਂ ਵੇਖੋ ਜੀ ਉਹ ਗਰੀਬ ਨੇ, ਠੀਕ ਆ, ਉਹਨਾਂ ਦਾ ਤਾਂ ਚਲੋ ਹੱਕ, ਜੇ ਇਹਨਾਂ ਨੂੰ ਸਜ਼ਾ ਹੋ ਜੇ, ਡਿਸਮਿਸ ਹੋ ਜਾਣ, ਤੇ ਫਿਰ ਕੋਈ ਨਾ ਕੋਈ ਅਸੀਂ ਕਰਕੇ ਕਰ ਦਾਂਗੇ ਉਹਨਾਂ ਦਾ। ਪਹਿਲੀ ਗੱਲ ਪੈਣਾ ਤਾਂ ਇਹਨਾਂ ਨੂੰ ਚਾਹੀਦਾ ਹਰ ਇੱਕ ਚੀਜ਼, ਪਰ ਸਜ਼ਾ ਜ਼ਰੂਰ ਹੋਵੇ।
ਹੋਰ ਹੈਗਾ ਪਰਿਵਾਰ ਚ?
10 ਹਾਂ, ਉਹਨਾਂ ਨੇ ਜਾ ਕੇ ਸਿਜ਼ੇਰੀਅਨ ਕਰਵਾਇਆ, ਪੱਟੀ ਕਿਤੇ ਉਹਨਾਂ ਨੇ ਸਿਜ਼ੇਰੀਅਨ ਕਰਵਾਇਆ ਜਾ ਕੇ।
10 ਵਜੇ?
ਜਦੋਂ ਇੱਥੋਂ ਪੇਸ਼ੈਂਟ ਰੈਫਰ ਕੀਤਾ ਗਿਆ, ਉਦੋਂ ਉਹਦੀ ਐਫਐਚਐਸ ਵੀ ਠੀਕ ਸੀਗੀ, ਸਟੇਬਲ ਕੰਡੀਸ਼ਨ ਪੇਸ਼ੈਂਟ ਰੈਫਰ ਕੀਤਾ ਗਿਆ। ਉੱਥੇ ਜਾ ਕੇ ਉਹਨਾਂ ਨੇ ਸਿਜ਼ੇਰੀਅਨ ਕੀਤਾ, ਸਟਿਲ ਬਰਥ ਹੋਇਆ। 100 ਮੈਡੀਕਲ ਕੰਪਲਿਕੇਸ਼ਨਸ ਹੋ ਸਕਦੀਆਂ ਹੈਗੀਆਂ, ਕੁਝ ਵੀ ਹੋ ਸਕਦਾ ਹੈਗਾ। ਤੇ ਇਹਦੇ ਵਿੱਚ ਤੇ ਕੋਈ ਕਿਤੇ ਮੈਡੀਕਲ ਨੈਗਲੀਜੈਂਸ ਦਾ ਕੋਈ ਉਹ ਨਹੀਂ ਹੈਗਾ ਵੀ ਕੋਈ ਉਹਨਾਂ ਨੂੰ ਦੇਖਿਆ ਨਹੀਂ ਹੈ ਜਾਂ
ਪਰਿਵਾਰ ਦਾ ਇਹ ਕਹਿਣਾ ਵਾ ਕਿ ਜਦੋਂ ਬੱਚਾ ਇੱਥੋਂ ਹੀ ਲੈ ਕੇ ਦੋਵੇਂ ਜੀ ਜੱਚਾ ਤੇ ਬੱਚਾ ਲੈ ਕੇ ਤੇ ਜੱਚੇ ਦੇ ਜਿਹੜਾ ਬੱਚਾ ਸੀ ਉਹਦੀ ਇੱਥੇ ਡੈਥ ਹੋ ਚੁੱਕੀ ਸੀ, ਬੱਚਾ ਅੱਧਾ ਬਾਹਰ ਸੀ, ਅੱਧਾ ਅੰਦਰ ਸੀ।
ਨਹੀਂ, ਨਹੀਂ।
ਐਡਮਿਟ ਕਿੰਨੇ ਵਜੇ ਹੋਇਆ ਪੇਸ਼ੈਂਟ?
ਪਿਛਲੀ ਰਾਤ।
ਪਿਛਲੀ ਰਾਤ। ਜੇਕਰ ਪਤਾ ਸੀਗਾ ਕਿ ਇਹ ਟ੍ਰੀਟਮੈਂਟ ਨਹੀਂ ਹੋ ਸਕਦੀ, ਬੱਚਾ ਨਹੀਂ ਇਹ ਜਨਮ ਲੈ ਸਕਦਾ,
ਆਪਾਂ ਨੂੰ
ਇਦਾਂ ਨਹੀਂ ਹੁੰਦਾ ਉਹਨਾਂ ਨੂੰ।
ਔਨ the spot ਕਿਉਂ ਨਹੀਂ?
ਨਹੀਂ, ਇਹ ਤਾਂ ਹੈ ਨਹੀਂ, ਹੁਣ ਕੋਈ ਬੱਚਾ ਆਉਂਦਾ, ਕੋਈ ਵੀ ਕੇਸ ਆਉਂਦਾ, ਇਮੀਡੀਏਟਲੀ ਤਾਂ ਡਿਲੀਵਰੀ ਨਹੀਂ ਹੁੰਦੀ ਨਾ।
ਨਹੀਂ, ਲੇਕਿਨ ਬਲਜੀਤ ਕੌਰ ਜੀ ਕਹਿ ਰਹੇ ਆ, ਬਲਜੀਤ ਕੌਰ ਜੀ ਕਹਿ ਰਹੇ ਕਿ ਸਾਨੂੰ ਪਹਿਲਾਂ ਪਤਾ ਸੀਗਾ ਕਿ ਡਿਲੀਵਰੀ ਨਹੀਂ ਹੋ ਸਕਦੀ।
ਉਹਦਾ ਸ਼ਾਰਟ ਸਟੇਚਰ ਸੀਗਾ, ਜੋ ਮੈਂ ਤੇ ਉਸ ਟਾਈਮ ਤੇ ਇਹੀ ਸਟਾਫ ਨਰਸ ਸੀਗੇ, ਠੀਕ ਹੈ ਨਾ? ਇਹਨਾਂ ਨੇ ਜੋ ਦੇਖਿਆ, ਉਹਦੀ ਹਾਈਟ ਛੋਟੀ ਸੀਗੀ ਤੇ ਸ਼ੀ ਐਡਵਾਈਜ਼ਡ ਕਿ ਇਹਨਾਂ ਨੂੰ ਰੈਫਰ ਕੀਤਾ।
ਹਾਈਟ ਛੋਟੀ ਸੀ, ਹਾਂਜੀ।